ਦੱਸ ਦਈਏ ਲਗਾਤਾਰ ਜੋ ਪੰਜਾਬ ਔਰ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ, ਉਹ ਦੱਸ ਦਈਏ ਪੰਜਾਬ ਦੇ ਵਿੱਚ ਵੀ ਲਗਾਤਾਰ 3 ਦਿਨ ਤੋਂ ਭਾਰੀ ਇਹ ਮੀਂਹ ਹੋ ਰਿਹਾ। ਦੱਸ ਦਈਏ ਕੰਢੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਇਹ ਨੁਕਸਾਨ ਹੋਇਆ। ਜੇ ਗੱਲ ਕਰੀਏ ਨਾਲੇ ਨਦੀਆਂ ਸਾਰੇ ਇਸ ਟਾਈਮ ਉਫਾਨ ਤੇ ਹੋਣ, ਜੋ ਤੁਸੀਂ ਸੋਸ਼ਲ ਮੀਡੀਆ ਤੇ ਅਕਸਰ ਤੁਸੀਂ ਦੇਖ ਰਹੇ ਹੋ। ਦੱਸ ਦਈਏ ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦਾ ਹਲਕਾ ਦਸੂਹੇ ਦਾ ਇਹ ਪਿੰਡ ਆਸਪੁਰ ਦੀ ਕੰਢੀ ਨਹਿਰ ਦੇ ਉੱਪਰ। ਇੱਕ ਵਾਰੀ ਤਸਵੀਰਾਂ ਤੁਹਾਨੂੰ ਸਾਂਝੀਆਂ ਜ਼ਰੂਰ ਕਰਾਂਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਟਾਈਮ ਪਹਿਲਾਂ ਇੱਥੇ ਇੱਕ ਜੋ ਨਹਿਰ ਦਾ ਅੱਧਾ ਹਿੱਸਾ ਹੈ, ਉਹ ਥੱਲੇ ਖਿਸਕ ਗਿਆ ਹੈ, ਉਹ ਥੱਲੇ ਡਿੱਗ ਚੁੱਕਿਆ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਇੱਥੇ ਇਹ ਮੀਂਹ ਹੋ ਰਿਹਾ, ਮੀਂਹ ਨੂੰ ਦੇਖਦੇ ਹੋਏ ਲੱਗਦਾ ਵੀ ਆਹ ਜਗ੍ਹਾ ਇਹ ਪੋਲੀ ਪੈਣ ਕਰਕੇ ਇਹ ਜੋ ਵੱਡਾ, ਬਹੁਤ ਵੱਡਾ ਇਹ ਕਹਿ ਸਕਦੇ ਹਾਂ ਇੱਕ ਢਾਹਾ ਸਿਸਟਮ ਜੋ ਨਹਿਰ ਦੇ ਨਾਲ ਇਹ ਜੁੜਿਆ ਹੋਇਆ ਸੀ, ਉਹ ਥੱਲੇ ਡਿੱਗ ਚੁੱਕਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਥੱਲੇ ਵੀ ਲੋਕ ਮੌਜੂਦ ਨੇ, ਉਹ ਲੋਕ ਥੱਲੇ ਦੇਖ ਰਹੇ। ਇਹ ਵੀ ਦੱਸ ਦਈਏ ਵੀ ਦਰਖਤ ਵੀ ਨਾਲ ਬਹੁਤ ਜ਼ਿਆਦਾ ਲੱਗੇ ਹੋਏ ਸੀ, ਉਹ ਵੀ ਨਾਲ ਡਿੱਗ ਚੁੱਕੇ ਨੇ। ਇਹ ਸਥਾਨਕ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਇਹ ਗੱਲਬਾਤ ਵੀ ਕਰ ਲੈਂਦੇ ਆ, ਕਿਉਂਕਿ ਉਹਨਾਂ ਨੇ ਜਦੋਂ ਆਵਾਜ਼ ਸੁਣੀ ਤਾਂ ਕਿਸ ਤਰ੍ਹਾਂ ਦਾ ਇੱਥੇ ਇਹ ਮਾਹੌਲ ਸੀ, ਇੱਥੇ ਜੋ ਲੋਕ ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਆ। ਹਾਂਜੀ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਰਮਨ ਸਿੰਘ ਜੀ।
ਰਮਨ ਜੀ, ਜਿਹੜਾ ਢਾਹ ਡਿੱਗਿਆ, ਲੱਗਿਆ ਪਤਾ ਕੀ ਕੰਮ ਨੇ?
ਹਾਂਜੀ, ਘੰਟਾ ਕੁ ਪਹਿਲਾਂ ਜੀ ਆਵਾਜ਼ ਆਈ ਸੀ ਪਿੰਡ ਵਾਲਿਆਂ ਨੂੰ ਬਹੁਤ ਜ਼ੋਰ ਦੀ। ਪਿੰਡ ਵਾਲਿਆਂ ਜਦੋਂ ਆ ਕੇ ਦੇਖਿਆ, ਪੂਰਾ ਕਹਿੰਦੇ 50 ਫੁੱਟ ਦਾ ਜਿਹੜਾ ਡੰਗਾ ਜਿਹਾ ਹੈਗਾ ਆ, ਪੂਰਾ ਡਿੱਗ ਕੇ ਪਿੰਡ ਵਾਲੀ ਸਾਈਡ ਨੂੰ ਡਿੱਗ ਗਿਆ ਹੈਗਾ। ਤੇ ਪਿੰਡ ਦਾ, ਦੋ ਪਿੰਡਾਂ ਦਾ ਪਾਣੀ ਆਉਂਦਾ ਹੈਗਾ ਜੀ, ਇਹ ਤੇ ਪਾਣੀ ਪੂਰਾ ਬਲੋਕੇਜ ਬੰਦ ਹੋ ਗਈ ਹੈ। ਜੇ ਕਿਤੇ ਭਾਰੀ ਮੀਂਹ ਵੜ ਗਿਆ, ਪੂਰਾ ਪਾਣੀ ਪਿੰਡ ਦੇ ਅੰਦਰ ਜਾਣਾ ਜੀ ਹੁਣ।
ਲੱਗਦਾ ਨਹੀਂ ਬਹੁਤ ਜ਼ਿਆਦਾ ਨੁਕਸਾਨ ਹੋਇਆ?
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਇਹਦੇ ਨਾਲ ਨਹਿਰ ਦਾ ਵੀ ਟੁੱਟਣ ਦਾ ਖਤਰਾ ਜੀ ਪੂਰਾ ਜੀ। ਨਹਿਰ ਦਾ ਜੇ ਡੰਗਾ ਇੱਧਰ ਨੂੰ ਟੁੱਟ ਜਾਂਦਾ ਤਾਂ ਪੂਰਾ ਪਾਣੀ, ਮੈਂ ਕਹਿੰਦਾ ਘਰ ਇੱਥੋਂ 20 ਫੁੱਟ ਦੀ ਦੂਰੀ ਤੇ ਹੈ, ਜਿਹੜਾ ਪਾਣੀ ਇਹਨਾਂ ਦੇ ਘਰਾਂ ਵਿੱਚ ਵੜਨਾ ਹੈਗਾ।
ਅੰਕਿਤ ਰਾਣਾ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ। ਅੰਕਿਤ ਰਾਣਾ, ਤੁਸੀਂ ਵੀ ਇੱਥੇ ਪਹੁੰਚੇ ਹੋ, ਤੁਸੀਂ ਵੀ ਦੇਖਿਆ ਵੀ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ, ਢਾਹ ਡਿੱਗਿਆ।
ਮੈਨੂੰ ਭਾਜੀ ਆਸਪੁਰ ਪਿੰਡ ਦੇ ਨੌਜਵਾਨਾਂ ਦਾ ਫੋਨ ਆਇਆ ਸੀ, ਉਹਨਾਂ ਨੇ ਦੱਸਿਆ ਕਿ ਭਾਜੀ ਸਾਡੇ ਪਿੰਡ ਇਦਾਂ ਦਾ ਨਹਿਰ ਦਾ ਇੱਕ ਪਾਸਾ ਟੁੱਟ ਕੇ ਪਿੰਡ ਦੇ ਵਿੱਚ ਡਿੱਗ ਚੁੱਕਾ ਹੈ। ਤੇ ਮੈਂ ਦੇਖਿਆ ਮੌਕੇ ਤੇ ਆ ਕੇ ਢਾਹਾ ਜਿਹੜਾ ਹੈ ਲਗਭਗ 20-25 ਮੀਟਰ ਜਿਹੜਾ ਹੈ ਉਹ ਨਹਿਰ ਵਾਲੇ ਪਾਸੇ ਤੋਂ ਪਿੰਡ ਵਾਲੇ ਪਾਸੇ ਨੂੰ ਡਿੱਗ ਚੁੱਕਾ ਹੈ। ਤੇ ਮੈਨੂੰ ਇਹ ਲੱਗਦਾ ਵੀ ਜਿਹੜੀ ਇਹ ਇੱਕ ਪਾਣੀ ਦੀ ਪਾਈਪਲਾਈਨ ਪਾਈ ਗਈ ਹੈ, ਉਹਦੇ ਕਰਕੇ ਜਿਹੜੀ ਲੀਕੇਜ ਹੈ ਉਹਦੀ, ਜਿੱਦਾਂ ਪਾਣੀ ਆਂਦਾ ਹੈ ਬਰਸਾਤ ਦਾ ਔਰ ਪਾਣੀ ਸਿਮਦਾ ਸਿਮਦਾ ਇਹ ਜਿਹੜੇ ਡੰਗੇ ਸਾਡੇ ਇਲਾਕੇ ਦੇ ਤੋੜ ਰਿਹਾ। ਪਿਛਲੇ ਦਿਨਾਂ ਤੋਂ ਭਾਰੀ ਬਾਰਿਸ਼ ਹੋਣ ਦੇ ਕਾਰਨ ਕੰਢੀ ਇਲਾਕੇ ਦੇ ਵਿੱਚ ਰੋਜ਼, ਪਿਛਲੇ ਦਿਨੀਂ ਸਵਾਰ ਪਿੰਡ ਦੇ ਵਿੱਚ ਵੀ ਪ੍ਰੋਬਲਮ ਆਈ ਸੀ ਤੇ ਹੁਣ ਇੱਥੇ ਆਸਪੁਰ ਪਿੰਡ ਦੇ ਵਿੱਚ ਪ੍ਰੋਬਲਮ ਆਈ ਹੈ। ਪਹਿਲਾਂ ਬਡਾਲੇ ਕਰੋੜੇ ਵੀ ਪ੍ਰੋਬਲਮ ਆਈ ਹੈ ਤੇ ਬਰਸਾਤ ਦਾ ਪ੍ਰਕੋਪ ਸਾਡੇ ਇਲਾਕੇ ਵਿੱਚ ਲਗਾਤਾਰ ਚੱਲ ਰਿਹਾ ਜੀ।
ਰਾਣਾ ਜੀ, ਬਹੁਤ ਵੱਡਾ ਲਗਭਗ 35 ਤੋਂ 40 ਫੁੱਟ ਜਿਹੜਾ ਢਾਹ ਥੱਲੇ ਡਿੱਗਿਆ, ਲੱਗਦਾ ਨਹੀਂ ਪ੍ਰਸ਼ਾਸਨ ਨੂੰ ਠੀਕ ਕਰਨ ਵਾਸਤੇ ਵੀ ਕਾਫੀ ਟਾਈਮ ਲੱਗੂਗਾ?
ਭਾਜੀ, ਇਸ ਕੰਮ ਨੂੰ ਠੀਕ ਕਰਨ ਦੇ ਲਈ ਸਮਾਂ ਤਾਂ ਲੱਗਣਾ ਹੈ, ਇਹ ਤੁਰੰਤ ਹੋਣਾ ਵੀ ਨਹੀਂ ਹੈ ਹੱਲ, ਪਰ ਪ੍ਰਸ਼ਾਸਨ ਤੁਰੰਤ ਆ ਕੇ ਜਿਹੜਾ ਇੱਕ ਉਹ ਪਾਣੀ ਦੀ ਬਲੋਕਿੰਗ ਬਣੀ ਹੋਈ ਹੈ, ਜਿਹੜਾ ਉੱਪਰੋਂ ਦੋ ਤਿੰਨ ਪਿੰਡਾਂ ਦਾ ਪਾਣੀ ਆਂਦਾ ਹੈ, ਪਹਾੜ ਦਾ ਪਾਣੀ, ਉਹਨੂੰ ਨਾਲੇ ਨੂੰ ਕਲੀਅਰ ਕੀਤਾ ਜਾ ਸਕਦਾ ਹੈ। ਪ੍ਰਸ਼ਾਸਨ ਨੂੰ ਐਕਟਿਵ ਹੋਣਾ ਚਾਹੀਦਾ ਹੈ। ਹਾਦਸੇ ਹੋਣ ਤੋਂ ਬਾਅਦ ਪ੍ਰਸ਼ਾਸਨ ਦੋ ਦੋ ਦਿਨ, ਤਿੰਨ ਤਿੰਨ ਦਿਨ ਆਏਗਾ ਨਹੀਂ ਤੇ ਲੋਕਾਂ ਦੇ ਵਿੱਚ ਪ੍ਰਸ਼ਾਸਨ ਦੇ ਪ੍ਰਤੀ ਇੱਕ ਤਾਂ ਅਸੰਤੋਸ਼ ਵਧੇਗਾ, ਦੂਸਰਾ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਵੀ ਹੈ, ਕਿਉਂਕਿ ਬਾਰਿਸ਼ ਲਗਾਤਾਰ ਚੱਲ ਰਹੀ ਹੈ। ਜੇ ਕਿਤੇ ਵੱਧ ਪਾਣੀ ਪਹਾੜ ਤੋਂ ਆਇਆ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਨ ਦਾ ਜਿਹੜਾ ਡਰ ਹੈ, ਉਹ ਲਗਾਤਾਰ ਬਣਿਆ ਹੋਇਆ ਜੀ।
ਸਰਦਾਰੀ ਲਾਲ।
ਕਦੋਂ ਪਤਾ ਲੱਗਿਆ ਵੀ ਜੋ ਢਾਹ ਡਿੱਗਿਆ?
ਇਹ 1 ਘੰਟਾ ਪਹਿਲਾਂ ਪਤਾ ਲੱਗਾ ਜੀ, ਬਹੁਤ ਜ਼ਿਆਦਾ ਖੜਾਕ ਹੋਇਆ ਅਤੇ ਜਿੱਦਾਂ ਵੀ ਡਿੱਗਿਆ, ਉਦਾਂ ਹੀ ਸਾਰੇ ਪਿੰਡ ਦੇ ਬੰਦੇ ਇੱਥੇ ਪਹੁੰਚ ਗਏ ਹੈ ਔਰ ਪਿੱਛੋਂ ਨਾਲਾ ਜਿਹੜਾ ਬੰਦ ਹੋ ਗਿਆ ਤੇ ਉਹ ਜਿਹੜਾ ਪਾਣੀ ਹੈ, ਉਹ ਪਿੱਛੇ ਘਰਾਂ ਨੂੰ ਨੁਕਸਾਨ ਪਹੁੰਚਾਉਣ ਦੇ ਚਾਂਸ ਪੂਰੇ ਹੈਗੇ ਆ। ਉਹ ਛੇਤੀ
ਲੱਗਦਾ ਨਹੀਂ ਜਿਸ ਤਰ੍ਹਾਂ 3 ਦਿਨ ਤੋਂ ਲਗਾਤਾਰ ਇਹ ਮੀਂਹ ਤੇਜ਼ ਮੀਂਹ ਹੋ ਰਿਹਾ, ਜੇ ਇਸੇ ਤਰ੍ਹਾਂ ਮੀਂਹ ਹੁੰਦਾ ਰਿਹਾ ਤਾਂ ਇਹ ਨਹਿਰ ਵੀ ਟੁੱਟ ਸਕਦੀ ਹੈ?
ਟੁੱਟ ਸਕਦੀ ਹੈ ਜੀ, ਜ਼ਰੂਰ ਟੁੱਟ ਸਕਦੀ ਹੈ। ਨਹਿਰ ਟੁੱਟਣ ਨਾਲ ਹੋਰ ਵੀ ਨੁਕਸਾਨ ਹੋ ਸਕਦਾ ਪਿੰਡ ਦਾ।
ਹੁਣ ਕਿੰਨਾ ਕੁ ਨੁਕਸਾਨ ਹੋਇਆ ਹੈ?
ਹੁਣ ਬਹੁਤ ਜ਼ਿਆਦਾ 30-35 ਫੁੱਟ ਜਿਹੜਾ ਖਾਲਾ ਪੈ ਗਿਆ, ਉਹਦੇ ਥੱਲੇ ਇੱਕ ਨਾਲਾ ਸੀ ਜਿਹੜਾ ਪਿੰਡ ਦਾ ਸਾਰਾ ਪਾਣੀ ਉੱਥੋਂ ਨਿਕਲਦੇ ਹੋਏ ਬੰਦ ਹੋ ਗਿਆ। ਬੰਦ ਹੋਣ ਦੇ ਨਾਲ ਪਿੱਛੇ ਜਿਹੜੇ ਘਰ ਹੈਗੇ, ਉਹ ਘਰਾਂ ਦੇ ਵਿੱਚ ਪਾਣੀ ਵੜ ਸਕਦਾ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਵੀ ਸਾਡਾ ਨਾਲਾ ਜਿਹੜਾ ਖੋਲਿਆ ਜਾਏ ਛੇਤੀ ਤੋਂ ਛੇਤੀ, ਆ ਪਾਣੀ ਨਿਕਲਦਾ ਹੋ ਜੇ। ਬਾਕੀ ਕੰਮ ਤਾਂ ਚਲੋ ਆਸਤੇ ਆਸਤੇ ਹੁੰਦੇ ਰਹਿਣਗੇ।
ਤੁਸੀਂ ਦੇਖ ਸਕਦੇ ਹੋ ਸਥਾਨਕ ਲੋਕਾਂ ਦਾ ਕੀ ਕਹਿਣਾ ਹੈ। ਔਰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਬਹੁਤ ਜ਼ਿਆਦਾ ਲੋਕ, ਮਹਿਲਾ ਵੀ ਇੱਥੇ ਜਿਹੜੀਆਂ ਹੈਗੀਆਂ ਇਸ ਜਗ੍ਹਾ ਤੇ ਪਹੁੰਚੇ ਨੇ, ਦੇਖਣ ਵਾਸਤੇ ਪਹੁੰਚੇ ਨੇ। ਅਸੀਂ ਵੀ ਇਹ ਅਪੀਲ ਕਰਦੇ ਆ ਵੀ ਜਿਹੜਾ ਇਹ ਮਿੱਟੀ ਹੈ, ਇਹ ਖਿਸਕ ਚੁੱਕੀ ਹੈ। ਇਸ ਕਰਕੇ ਜੋ ਲੋਕ ਇੱਥੇ ਦੇਖਣ ਵੀ ਆ ਰਹੇ ਨੇ, ਉਹਨਾਂ ਨੂੰ ਚਾਹੀਦਾ ਵੀ ਥੋੜਾ ਪਿੱਛੇ ਪਿੱਛੇ ਹੋ ਕੇ ਦੇਖਣ, ਕਿਉਂਕਿ ਇਹ ਜਿਹੜੀ ਜਗ੍ਹਾ ਪੋਲੀ ਪੈ ਚੁੱਕੀ ਹੈ ਔਰ ਅੱਗੇ ਵੀ ਜਿਹੜਾ ਇਹ ਰੋਡ ਟੁੱਟ ਸਕਦਾ ਹੈ। ਦੱਸ ਦਈਏ ਕੰਢੀ ਨਹਿਰ ਹੈ, ਦਾਤਾਰਪੁਰ ਤੋਂ ਜਾਣ ਵਾਲਾ ਇਹ ਰੋਡ ਜਿਹੜਾ ਟਿੱਲੇ ਮੰਦਰ ਨੂੰ ਜਾਂਦਾ ਹੈ, ਉਸ ਰੋਡ ਪਿੰਡ ਆਸਪੁਰ ਦੇ ਕੋਲ ਇਹ ਜੋ ਢਾਹਾ ਬਹੁਤ ਜ਼ਿਆਦਾ ਢਾਹਾ ਖਿਸਕ ਗਿਆ ਰੋਡ ਦੇ ਨਾਲੋਂ, ਔਰ ਜੇ ਇਸੇ ਤਰ੍ਹਾਂ ਬਾਰਿਸ਼ ਹੁੰਦੀ ਰਹੀ ਤਾਂ ਹੋ ਸਕਦਾ ਹੈ ਵੀ ਅੱਗੇ ਵੀ ਜ਼ਿਆਦਾ ਇਹ ਵੱਧ ਸਕਦਾ ਹੈ। ਔਰ ਗੱਲਬਾਤ ਕੀਤੀ ਸਥਾਨਕ ਲੋਕਾਂ ਨੇ, ਉਹਨਾਂ ਨੇ ਕਿਹਾ ਵੀ ਇੱਕ ਨਾਲਾ ਹੈਗਾ, ਇਹਨੂੰ ਸਾਫ਼ ਕਰਾਇਆ ਜਾਵੇ, ਪਰ ਤੁਸੀਂ ਦੇਖ ਸਕਦੇ ਹੋ ਵੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਹੈ। ਔਰ ਕੰਢੀ ਨਹਿਰ ਜੇ ਇਸੇ ਤਰ੍ਹਾਂ ਹੀ ਮੀਂਹ ਹੁੰਦਾ ਰਿਹਾ ਤੇ ਇਹ ਰੋਡ ਹੋਰ ਵੀ ਜ਼ਿਆਦਾ ਇਹ ਟੁੱਟ ਸਕਦਾ ਹੈ। ਕਿ ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Punjab Nation News.